ਨੌਜਵਾਨ ਸੇਵਾ ਦਲ ਪ੍ਰਧਾਨ ਹੰਸਰਾਜ ਜੱਸਾ ਵੱਲੋਂ ਸ਼੍ਰੀ ਮਾਤਾ ਨੈਣਾ ਦੇਵੀ ਲੰਗਰ ਕਮੇਟੀ ਪੰਜਾਬ, ਹਰਿਆਣਾ ਅਤੇ ਹਿਮਾਚਲ ਦੀ ਜਨਰਲ ਮੀਟਿੰਗ ਸ਼੍ਰੀ ਨਵ ਦੁਰਗਾ ਮਾਤਾ ਮੰਦਿਰ ਸਰਾਭਾ ਨਗਰ ਵਿਖੇ ਕਰਵਾਈ ਗਈ। ਮੀਟਿੰਗ ਵਿੱਚ ਵੱਖ-ਵੱਖ ਸ਼ਹਿਰਾਂ ਦੀਆਂ ਲੰਗਰ ਕਮੇਟੀਆਂ ਦੇ ਪ੍ਰਧਾਨਾਂ ਵੱਲੋਂ ਸ਼੍ਰੀ ਮਾਤਾ ਨੈਣਾ ਦੇਵੀ ਲੰਗਰ ਕਮੇਟੀ ਪੰਜਾਬ, ਹਰਿਆਣਾ ਅਤੇ ਹਿਮਾਚਲ ਸੰਸਥਾ ਦੀ ਚੋਣ ਕੀਤੀ ਗਈ। ਚੋਣ ਵਿੱਚ ਸਰਬਸੰਮਤੀ ਨਾਲ ਡਾਕਟਰ ਸਤਪਾਲ ਅਗਰਵਾਲ ਨੂੰ ਤੇਰ੍ਹਵੀਂ ਵਾਰ ਸੰਸਥਾ ਦਾ ਪ੍ਰਧਾਨ ਚੁਣਿਆ ਗਿਆ। ਪ੍ਰਧਾਨ ਦੀ ਚੋਣ ਤੋਂ ਬਾਅਦ ਪ੍ਰਧਾਨ ਡਾਕਟਰ ਸਤਪਾਲ ਅਗਰਵਾਲ ਨੇ ਕਿਹਾ ਕਿ ਜੋ ਸਾਰੀਆਂ ਲੰਗਰ ਕਮੇਟੀਆਂ ਵੱਲੋਂ ਮੈਨੂੰ ਸੰਸਥਾ ਦਾ ਪ੍ਰਧਾਨ ਚੁਣਿਆ ਗਿਆ ਹੈ, ਮੈਂ ਉਹਨਾਂ ਸਾਰੀਆਂ ਲੰਗਰ ਕਮੇਟੀਆਂ ਦੇ ਪ੍ਰਧਾਨਾਂ ਦਾ ਧੰਨਵਾਦ ਕਰਦਾ ਹਾਂ। ਰਿਪੋਰਟ Jan Kalyan TV, ਪੱਤਰਕਾਰ ਨੰਦ ਲਾਲ।
ਦੀ ਮੀਟਿੰਗ 'ਚ ਹਾਜ਼ਰੀ ਭਰ ਕੇ ਮੈਨੂੰ ਨਹੀਂ ਸੀ ਪਤਾ ਵੀ ਕੀ ਓਕੇਜ਼ਨ ਹੈ। ਮੇਰੇ ਕੋਲ ਤਾਂ ਜੱਸਾ ਜੀ ਆਏ ਵੀ ਅੱਛੀ ਮੀਟਿੰਗ ਕਰਨੀ ਹੈ, ਸਾਡੀ ਸੰਸਥਾ ਦੀ ਹੈ ਤੇ ਜਵਾਹਰ ਨਗਰ ਦਾ ਜਿਹੜਾ ਨੌਜਵਾਨ ਸੇਵਾ ਦਲ ਹੈ ਵੀ ਉਹਨਾਂ ਨੇ ਸਾਡੀ ਜਿਹੜੀ ਪੇਰੈਂਟ ਸੰਸਥਾ ਜਿਹਦੇ ਥੱਲੇ ਸਾਰੇ ਕੰਮ ਕਰਦੇ, ਸ਼੍ਰੀ ਨੈਣਾ ਦੇਵੀ ਲੰਗਰ ਕਮੇਟੀ ਪੰਜਾਬ, ਤੇ ਇਹ ਵੀ ਨਾਮ ਨਹੀਂ ਸੀ ਲਿਆ ਵੀ ਸਾਡੀ ਮੀਟਿੰਗ ਹੈ ਜੀ, ਪ੍ਰਧਾਨ ਜੀ ਨੂੰ ਕਿਹਾ। ਤੇ ਮੈਂ ਇਹਨਾਂ ਦਾ ਪੁੱਤਰ ਆ ਦੁੱਗਲ ਸਾਹਿਬ ਦਾ। ਆ ਸਾਰਾ ਜੋ ਤੁਸੀਂ ਦੇਖ ਰਹੇ ਹੋ, ਇਹ ਇਹਨਾਂ ਦੀ ਸੇਵਾ, ਜਿਸ ਤਰੀਕੇ ਤੁਸੀਂ ਸਮਾਜ ਦੀ ਔਰ ਧਰਮ ਦੀ ਸੇਵਾ 'ਚ ਲੱਗੇ ਹੋਏ ਹੋ, ਦੁੱਗਲ ਸਾਹਿਬ ਦੀ ਵੀ ਇਸ ਇਲਾਕੇ 'ਚ ਬੜੀ ਦੇਣ ਹੈ। ਇਸ ਮੰਦਰ ਦੀ ਤਰੱਕੀ ਕਿਸ ਤਰੀਕੇ ਹੋਈ ਹੈ, ਇਹੋ ਜਿਹੇ ਦੋ ਹਾਲ ਉੱਪਰ ਵੀ ਹੈ, ਪਿੱਛੇ ਡਿਸਪੈਂਸਰੀ ਔਰ ਹਸਪੀਟਲ ਵੀ ਚਲਾਉਂਦੇ ਨੇ ਤੇ ਨਾਲ ਸਾਰੇ ਲੋੜਵੰਦ ਲੋਕਾਂ ਦੀ ਮਦਦ ਵੀ ਕਰਦੇ ਆ।
ਰਜਿਸਟਰਡ ਦੀ ਇੱਕ ਮੀਟਿੰਗ ਹੋਈ ਹੈ, ਜਿਹੜੀ ਕਿ ਹਰ ਸਾਲ ਅਸੀਂ ਇਹ ਮੀਟਿੰਗ ਕਰਦੇ ਹਾਂ ਤੇ ਇਹਦੇ ਵਿੱਚ ਮੀਟਿੰਗ ਦੇ ਵਿੱਚ ਅੱਜ ਤਿੰਨ ਸਾਲਾਂ ਦੀ ਚੋਣ ਵੀ ਕੀਤੀ ਗਈ ਹੈ, ਜਿਹਦੇ ਵਿੱਚ ਮੈਨੂੰ ਡਾਕਟਰ ਸਤਪਾਲ ਅਗਰਵਾਲ ਨੂੰ ਹਾਊਸ ਵੱਲੋਂ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਤੇ ਅੱਜ ਦੀ ਜਿਹੜੀ ਮੀਟਿੰਗ ਹੈ, ਉਹਦੇ ਵਿੱਚ ਜਿਹੜੇ ਦੋ ਹਜ਼ਾਰ ਪੱਚੀ ਦੇ ਵਿੱਚ ਚਾਲਾ ਆ ਰਿਹਾ ਹੈ ਸਾਵਣ ਦਾ, ਪੱਚੀ ਜੁਲਾਈ ਨੂੰ ਪਹਿਲਾ ਚਾਲਾ ਹੈ, ਉਸ ਚਾਲੇ ਦੇ ਵਿੱਚ ਕੋਈ ਲੰਗਰਾਂ ਨੂੰ ਔਕੜੇ ਔਖਾਈ ਔਖਿਆਈ ਆਂਦੀ ਹੈ, ਉਸ ਔਖਿਆਈ ਨੂੰ ਪੁੱਛ ਕੇ ਤੇ ਉਹਨੂੰ ਦੂਰ ਕਰਨ ਵਾਸਤੇ ਅਸੀਂ ਹਾਜ਼ਰ ਹੋਏ ਹਾਂ, ਇਕੱਠੇ ਹੋਏ ਹਾਂ ਤੇ ਸਾਰਿਆਂ ਦੇ ਔਕੜਾਂ ਲੈ ਕੇ ਅਸੀਂ ਪ੍ਰਸ਼ਾਸਨ ਕੋਲ ਜਾਵਾਂਗੇ ਔਰ ਹੋ ਸਕਦਾ ਅਸੀਂ ਪੋਲੀਟੀਕਲ ਅਸੀਂ ਸੀਐਮ ਕੋਲ ਸ਼ਿਮਲੇ ਦੇ ਵਿੱਚ ਵੀ ਜਾਵਾਂਗੇ ਤੇ ਉਹ ਜਿਹੜੀਆਂ ਔਕੜਾਂ ਨੇ, ਉਹ ਔਕੜਾਂ ਨੂੰ ਪੂਰਨ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਅੱਜ ਲੁਧਿਆਣੇ ਦੇ ਵਿੱਚ ਕਿਹਦੀ ਅਗਵਾਈ ਹੇਠ ਮੀਟਿੰਗ ਹੋ ਰਹੀ ਹੈ ਜੀ ਇਹ?
ਇਹ ਜਿਹੜੀ ਮੀਟਿੰਗ ਹੈ, ਜਿਹੜੀ ਨੈਣਾ ਦੇਵੀ ਲੰਗਰ ਕਮੇਟੀ ਪੰਜਾਬ ਦੀ ਮੀਟਿੰਗ ਹੁੰਦੀ ਹੈ, ਇਹ ਪ੍ਰਧਾਨ ਡਾਕਟਰ ਸਤਪਾਲ ਅਗਰਵਾਲ ਦੀ ਅਗਵਾਈ ਦੇ ਵਿੱਚ ਹੋਈ ਹੈ। ਤੇ ਇੱਥੇ ਜਿਹੜੀ ਮੀਟਿੰਗ ਕੀਤੀ ਗਈ ਹੈ, ਜਿਨ੍ਹਾਂ ਨੇ ਅਰੇਂਜ ਕੀਤਾ ਹੈ, ਇਹ ਹੰਸਰਾਜ ਜੱਸਾ ਜੀ ਤੇ ਉਹਨਾਂ ਦੀ ਪੂਰੀ ਟੀਮ, ਜਿਹੜੀ ਕਿ ਨੌਜਵਾਨ ਸੇਵਾ ਦਲ ਜਵਾਹਰ ਨਗਰ ਲੁਧਿਆਣਾ ਵੱਲੋਂ ਇਹ ਮੀਟਿੰਗ ਰਖਾਈ ਗਈ ਹੈ।
ਅੱਛਾ ਸਰ, ਜਿੱਦਾਂ ਦੇਖਿਆ ਹਿਮਾਚਲ ਦੇ ਵਿੱਚ- ਪ੍ਰਦੇਸ਼ ਦੇ ਵਿੱਚ ਜਿੱਦਾਂ ਮਾਂ ਨੈਣਾ ਦੇਵੀ ਦੇ ਲੰਗਰ ਆਉਂਦੇ ਨੇ ਔਰ ਕਾਫੀ ਪ੍ਰਬੰਧ ਤੁਹਾਡੇ ਵੱਲੋਂ ਕੀਤੇ ਜਾਂਦੇ, ਉਹ ਟ੍ਰੈਫਿਕ ਦੀ ਬੜੀ ਵੱਡੀ ਸਮੱਸਿਆ ਹੈ।
ਦੇਖੋ, ਗੱਲ ਇਹ ਹੈ ਵੀ ਟ੍ਰੈਫਿਕ ਦੀ ਸਮੱਸਿਆ ਬਹੁਤ ਚੱਲਦੀ ਆ ਰਹੀ ਹੈ, ਪਰ ਇਸ ਵਾਰ ਕੀ ਦੋ ਸਾਲਾਂ ਤੋਂ ਅਸੀਂ ਟ੍ਰੈਫਿਕ ਨੂੰ ਵੰਡ ਦਿੱਤਾ ਹੈ, ਆਉਣ ਦਾ ਰਸਤਾ ਅਲੱਗ ਕਰ ਦਿੱਤਾ ਹੈ ਤੇ ਜਾਣ ਦਾ ਰਸਤਾ ਅਲੱਗ ਕਰ ਦਿੱਤਾ ਹੈ। ਇਹਦੇ ਨਾਲ ਟ੍ਰੈਫਿਕ ਦਾ ਕਾਫੀ ਜ਼ਿਆਦਾ ਪ੍ਰਭਾਵ ਜਿਹੜਾ ਪੈਂਦਾ ਸੀਗਾ, ਉਹ ਪ੍ਰਭਾਵ ਘਟ ਗਿਆ ਹੈ।
ਤੇ ਪਾਣੀ ਦਾ ਪ੍ਰਬੰਧ ਕਿਵੇਂ ਹੈ? ਜਿੱਦਾਂ ਅਨੰਦਪੁਰ ਸਾਹਿਬ ਤੋਂ ਲੋਕ ਲੈ ਕੇ ਆਉਂਦੇ ਨੇ, ਬੜੀ ਦਿੱਕਤਾਂ ਨਾਲ ਲੈ ਕੇ ਆਉਂਦੇ।
ਪਾਣੀ ਦਾ ਪ੍ਰਬੰਧ ਜਿਹੜਾ ਸੀ, ਪਹਿਲਾਂ ਸਤਲੁਜ ਦੇ ਉੱਤੋਂ ਮੋਟਰਾਂ ਰਾਹੀਂ ਪਾਣੀ ਉੱਪਰ ਚੱਕਿਆ ਜਾਂਦਾ ਸੀਗਾ। ਹੁਣ ਚਾਰ ਪੰਜ ਸਾਲਾਂ ਤੋਂ ਅਸੀਂ ਭਾਖੜਾ ਡੈਮ ਦੇ ਵਿੱਚੋਂ ਪਾਣੀ ਚੱਕ ਕੇ ਤੇ ਉੱਪਰ ਨੈਣਾ ਦੇਵੀ ਦੇ ਵਿੱਚ ਸਟੋਰ ਕਰਦੇ ਹਾਂ। ਉਹ ਸਟੋਰ ਦੇ ਉੱਤੋਂ ਅਸੀਂ ਸਾਰਾ ਟਾਈਮ ਟੂ ਟਾਈਮ ਜਿਹੜਾ ਪਾਣੀ ਹੈ, ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਉਹ ਦਿੱਤਾ ਜਾਂਦਾ।
ਤੇ ਲਗਭਗ ਕਿੰਨੇ ਲੰਗਰ ਲੱਗਦੇ ਜੀ ਹਿਮਾਚਲ ਔਰ ਪੰਜਾਬ ਦੇ ਜੀ?
ਇਹ ਪਚਾਸੀ ਲੰਗਰ ਕੌਲਾਂ ਵਾਲੇ ਟੋਬੇ ਤੋਂ ਲੈ ਕੇ ਨੈਣਾ ਦੇਵੀ ਮਾਤਾ ਦੇ ਮੰਦਿਰ ਤੱਕ ਪਚਾਸੀ ਲੰਗਰ ਲਗਾਏ ਜਾਂਦੇ ਨੇ, ਜਿਹੜੇ ਕਿ ਦਿਨ ਰਾਤ ਸੇਵਾ ਕਰਦੇ ਨੇ। ਤੇ ਨਾਲ ਹੀ ਜਿਹੜੇ ਲੰਗਰ ਹਾਲ ਨੇ, ਰਾਤ ਨੂੰ ਜਦੋਂ ਲੰਗਰ ਬੰਦ ਹੁੰਦੇ ਨੇ ਗਿਆਰਾਂ ਤੋਂ ਬਾਰਾਂ ਵਜੇ ਦੇ ਦਰਮਿਆਨ, ਤੇ ਕੋਈ ਵੀ ਯਾਤਰੀ ਅਗਰ ਉੱਥੇ ਆਉਂਦਾ ਤਾਂ ਉਸ ਲੰਗਰ ਹਾਲ ਦੇ ਵਿੱਚ ਸੌਣ ਵਾਸਤੇ ਉਹਨੂੰ ਉਹ ਜਗ੍ਹਾ ਦਿੱਤੀ ਜਾਂਦੀ ਹੈ।
ਜੈ ਮਾਤਾ ਦੀ ਜੀ। ਸ਼੍ਰੀ ਨੈਣਾ ਦੇਵੀ ਲੰਗਰ ਕਮੇਟੀ ਪੰਜਾਬ ਦੀ ਮੀਟਿੰਗ ਅੱਜ ਲੁਧਿਆਣੇ ਹੋਈ ਹੈ ਜੀ, ਜਿਹਦੇ ਪ੍ਰਧਾਨ ਦੁਆਰਾ ਡਾਕਟਰ ਸਤਪਾਲ ਜੀ ਚੁਣੇ ਗਏ ਨੇ। ਤੇ ਅਸੀਂ ਮਾਂ ਮਨਸਾ ਦੇਵੀ ਨਿਸ਼ਕਾਮ ਸੇਵਾ ਟਰਸਟ, ਜੋ ਅਸੀਂ ਉੱਥੇ ਲੰਗਰ ਲਗਾਉਂਦੇ ਨੈਣਾ ਦੇਵੀ ਤੇ ਮਾਤਾ ਮਨਸਾ ਦੇਵੀ ਤੇ ਮਾਤਾ ਮਨਸਾ ਦੇਵੀ, ਸਾਡੇ ਵਲੰਟੀਅਰ ਉੱਥੇ ਡਿਊਟੀ ਦਿੰਦੇ ਨੇ। ਸਾਢੇ ਪੰਜ ਸੌ ਵਲੰਟੀਅਰ ਵਿੱਚ ਡੇਢ ਸੌ ਤੋਂ ਦੋ ਸੌ ਲੇਡੀਜ਼ ਵਲੰਟੀਅਰ ਵੀ ਹੈ, ਤਾਂ ਸਾਰੇ ਨਿਸ਼ਕਾਮ ਸੇਵਾ ਕਰਦੇ ਆ ਜੀ। ਜੈ ਮਾਤਾ ਦੀ।
ਅਸੀਂ ਮਨਸਾ ਮਨਸਾ ਦੇਵੀ ਵਲੰਟੀਅਰ ਸੇਵਾ ਤੇ ਲੰਗਰ ਵੀ ਚਲਾਉਂਦੇ ਹਾਂ। ਉੱਥੇ ਸਾਡੀ ਸੰਸਥਾ ਦਾ ਨਾਮ ਮਾਤਾ ਮਾਂ ਮਨਸਾ ਦੇਵੀ ਨਿਸ਼ਕਾਮ ਸੇਵਾ ਟਰਸਟ। ਅਸੀਂ ਮ- ਕਾਲਕਾ ਮੰਦਿਰ ਵੀ ਸੇਵਾ ਕਰਦੇ ਹਾਂ, ਚੰਡੀ ਮਾਤਾ ਮੰਦਿਰ ਵੀ ਸੇਵਾ ਕਰਦੇ ਹਾਂ। ਸਾਡੇ ਕੋਲ ਸਾਢੇ ਪੰਜ ਸੌ ਵਲੰਟੀਅਰ ਨੇ।
ਇਹ ਜਿਹੜੀ ਸੇਵਾ ਕਰਦੇ ਹੋ, ਬਿਲਕੁਲ ਫ੍ਰੀ ਕਰਦੇ ਕਿ ਕੋਈ ਸੇਵਾ ਵੀ ਸੰਗਤਾਂ ਨੂੰ ਦਿੰਦੇ ਆ, ਜਿਹੜੇ ਵਲੰਟੀਅਰ ਹੁੰਦੇ ਨੇ ਜੀ?
ਇਹ ਸਾਡੀ ਸੇਵਾ ਬਿਲਕੁਲ ਫਰੀ ਹੁੰਦੀ ਹੈ ਜੀ, ਕੋਈ ਸਾਨੂੰ ਕਿਸੇ ਨੂੰ ਪੇ ਨਹੀਂ ਕਰਦੇ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।